ਜਦ ਮੋਦੀ ਖਾਨੇ ਦਾ ਲੇਖਾ ਹੋਇਆ ਤਾਂ 760 ਰੁਪਏ ਨਵਾਬ ਦੇ ਵੱਲ ਗੁਰੂ ਜੀ ਦੇ ਵੱਧ ਨਿਕਲੇ, ਜੋ ਨਵਾਬ ਨੇ ਗੁਰੂ ਜੀ ਨੂੰ ਦੇਣੇ ਸਨ। ਜਦੋਂ ਮਾਤਾ ਸੁਲੱਖਣੀ ਜੀ ਦੇ ਪਿਤਾ ਮੂਲ ਚੰਦ ਨੂੰ ਪਤਾ ਲੱਗਾ ਕਿ 760 ਰੁਪਏ ਗੁਰੂ ਜੀ ਦੇ ਨਵਾਬ ਵੱਲ ਬਾਕੀ ਨਿਕਲੇ ਹਨ, ਤਾਂ ਉਹ ਝਟਪਟ ਹੀ ਨਵਾਬ ਪਾਸ ਚਲੇ ਗਏ। ਜਦ ਨਵਾਬ ਨੇ ਪੁੱਛਿਆ ਕਿ ਤੂੰ ਕੌਣ ਹੈ, ਤਾਂ ਮੂਲ ਚੰਦ ਨੇ ਦੱਸਿਆ ਕਿ ਮੈਂ ਤੁਹਾਡੇ ਮੋਦੀ ਦਾ ਸਹੁਰਾ ਹਾਂ। ਉਹਨਾਂ ਦਾ 760 ਰੁਪਇਆ ਜੋ ਵਾਧਾ ਨਿਕਲਿਆ ਹੈ, ਉਹ ਉਹਨਾਂ ਦੇ ਇਸਤਰੀ ਪੁੱਤਰ ਨੂੰ ਮਿਲਣਾ ਚਾਹੀਦਾ ਹੈ। ਨਵਾਬ ਨੇ ਕਿਹਾ, ਮੋਦੀ ਨੇ ਕਿਹਾ ਹੈ ਕਿ ਇਹ ਰੁਪਇਆ ਫਕੀਰਾਂ ਨੂੰ ਖਵਾ ਦਿਓ। ਮੂਲ ਚੰਦ ਨੇ ਕਿਹਾ, ਉਹ ਬਾਵਰਾ ਹੋ ਗਿਆ ਹੈ, ਘਰ-ਬਾਰ ਛੱਡ ਕੇ ਮਸਾਣਾ ਵਿੱਚ ਜਾ ਬੈਠਾ ਹੈ, ਉਸ ਨੂੰ ਆਪਣੇ ਆਪ ਦੀ ਵੀ ਸੁੱਧ ਨਹੀਂ ਹੈ। ਨਵਾਬ ਇਹ ਗੱਲ ਸੁਣ ਕੇ ਸੋਚਣ ਲੱਗ ਪਿਆ, ਇਹ ਫੈਸਲਾ ਕਿਸ ਤਰ੍ਹਾਂ ਨਿਬੇੜਿਆ ਜਾਵੇ। ਜੇ ਫਕੀਰਾਂ ਨੂੰ ਨਾ ਦਿੱਤਾ ਤਾਂ ਅਨਿਆਏ ਹੋਵੇਗਾ ਅਤੇ ਜੇ ਦੇ ਦੇਵਾਂ ਤਾਂ ਇਹ ਕਲਪੇਗਾ। ਨਵਾਬ ਦੇ ਮੰਤਰੀ ਯਾਰ ਖਾਂ ਨੇ ਕਿਹਾ ਕਿ ਪਹਿਲਾਂ ਸਾਨੂੰ ਇਹ ਨਿਰਣਾ ਕਰ ਲੈਣਾ ਚਾਹੀਦਾ ਹੈ ਕਿ ਮੋਦੀ ਨੂੰ ਭੂਤ ਚੰਬੜਿਆ ਹੈ ਕਿ ਨਹੀਂ, ਪਿੱਛੋਂ ਇਸ ਰੁਪਏ ਨੂੰ ਦਿੱਤਾ ਜਾ ਸਕਦਾ ਹੈ। ਨਵਾਬ ਨੇ ਕਿਹਾ, ਇਹ ਗੱਲ ਠੀਕ ਹੈ। ਉਪਰੰਤ ਨਵਾਬ ਨੇ ਮੁੱਲਾ ਨੂੰ ਬੁਲਾ ਕੇ ਮੂਲ ਚੰਦ ਨਾਲ ਗੁਰੂ ਜੀ ਦਾ ਹਾਲ ਵੇਖਣ ਵਾਸਤੇ ਭੇਜ ਦਿੱਤਾ। ਮੁੱਲਾ ਜੰਤਰ ਮੰਤਰ ਲਿਖ ਕੇ ਗੁਰੂ ਜੀ ਪਾਸ ਜਾ ਬੈਠਾ ਅਤੇ ਇਹ ਤਮਾਸ਼ਾ ਵੇਖਣ ਵਾਸਤੇ ਹੋਰ ਵੀ ਬਹੁਤ ਸਾਰੇ ਲੋਕ ਉੱਥੇ ਆਣ ਇਕੱਠੇ ਹੋ ਗਏ। ਗੁਰੂ ਜੀ ਸਮਾਧੀ ਲਾ ਕੇ ਬੈਠੇ ਸਨ। ਮੁੱਲਾ ਨੇੜੇ ਹੋ ਕੇ ਮੰਤਰ ਪੜ੍ਹ ਕੇ ਝਾੜਾ ਕਰਦਾ ਰਿਹਾ, ਪਰ ਇਸ ਦਾ ਕੁਝ ਅਸਰ ਨਾ ਹੋਇਆ। ਤਾਂ ਫਿਰ ਮੁੱਲਾ ਨੇ ਕੱਪੜੇ ਦੀ ਇੱਕ ਵੱਟੀ ਵੱਟ ਕੇ ਉਸ ਨੂੰ ਧੁਖਾ ਕੇ ਗੁਰੂ ਜੀ ਦੇ ਨੱਕ ਵਿੱਚ ਧੂੰਆਂ ਦਿੱਤਾ। ਇਸ ਨਾਲ ਗੁਰੂ ਜੀ ਦੀ ਸਮਾਧੀ ਖੁੱਲ੍ਹ ਗਈ ਤੇ ਆਪਣੇ ਪਾਸ ਮੁੱਲਾ ਨੂੰ ਮੂਲੇ ਤੇ ਬਹੁਤ ਲੋਕਾਂ ਸਹਿਤ ਬੈਠੇ ਵੇਖ ਕੇ ਮੁੱਲਾ ਪ੍ਰਤੀ ਇਹ ਸ਼ਬਦ ਉਚਾਰਨ ਕੀਤਾ, ਜਿਸ ਦਾ ਅਰਥ ਹੈ, ਉਹਨਾਂ ਦਾ ਜਿਉਣਾ ਧ੍ਰਿਗ ਹੈ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਧਾਗੇ ਤਵੀਤਾਂ ਦੇ ਰੂਪ ਵਿੱਚ ਲਿਖ ਕੇ ਵੇਚਦੇ ਹਨ, ਜਿਨ੍ਹਾਂ ਦੀ ਸ਼ੁਭ ਕਰਮਾਂ ਦੀ ਖੇਤੀ ਖੇਤ ਰੂਪੀ ਸਰੀਰ ਵਿੱਚ ਹੀ ਉੱਜੜ ਜਾਵੇ, ਉਹਨਾਂ ਦੇ ਦਾਣਿਆਂ ਦੇ ਬੋਲ ਜਾਣੇ ਕਿ ਆਤਮ ਆਨੰਦ ਦਾ ਕੋਈ ਥਾਂ ਨਹੀਂ ਹੁੰਦਾ। ਇਹ ਬਚਨ ਸੁਣ ਕੇ ਮੁੱਲਾ ਨੇ ਕਿਹਾ, ਭੂਤਨਾ ਬੋਲ ਪਿਆ ਹੈ, ਮੈਂ ਹੁਣੇ ਹੀ ਇਸ ਨੂੰ ਕੱਢ ਦਿਆਂਗਾ। ਉੱਚੀ ਆਵਾਜ਼ਾਂ ਕਰਕੇ ਕਹਿਣ ਲੱਗਾ, ਆਪਣਾ ਨਾਮ ਦੱਸ, ਨਹੀਂ ਤਾਂ ਤੈਨੂੰ ਅੱਗ ਲਾ ਕੇ ਫੂਕ ਦਿਆਂਗਾ। ਜੇ ਭਲਾ ਚਾਹੁੰਦਾ ਹੈ ਤਾਂ ਸੱਚ ਦੱਸ ਦੇ। ਮੁੱਲਾ ਦੀ ਇਹ ਗੱਲ ਸੁਣ ਕੇ ਸਤਿਗੁਰ ਜੀ ਬੋਲੇ, ਕੋਈ ਮੈਨੂੰ ਭੂਤਨਾ ਆਖਦਾ ਹੈ ਤੇ ਕੋਈ ਬੇਤਾਲ ਕਹਿੰਦਾ ਹੈ, ਪਰ ਮੈਂ ਪਰਮੇਸ਼ਰ ਦੇ ਨਾਮ ਦਾ ਦੀਵਾਨਾ ਹਾਂ। ਮੈਂ ਉਸ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ।
ਦੀਵਾਨਾ ਉਸ ਨੂੰ ਜਾਣਨਾ ਚਾਹੀਦਾ ਹੈ ਜੋ ਪਰਮੇਸ਼ਰ ਦੇ ਭੈ ਵਿੱਚ ਦੀਵਾਨਾ ਹੋਵੇ, ਇਸ ਪਰਮੇਸ਼ਰ ਤੋਂ ਬਿਨਾਂ ਹੋਰ ਕਿਸੇ ਦੂਜੇ ਨੂੰ ਨਾ ਜਾਣਦਾ ਹੋਵੇ। ਦੀਵਾਨਾ ਉਸ ਨੂੰ ਜਾਣਨਾ ਚਾਹੀਦਾ ਹੈ ਜੋ ਇੱਕ ਪਰਮੇਸ਼ਰ ਦੀ ਕਾਰ ਹੀ ਕਰੇ, ਮਾਲਕ ਦੇ ਹੁਕਮ ਵਿੱਚ ਚੱਲੇ ਅਤੇ ਆਪਣੀ ਕੋਈ ਚਤੁਰਾਈ ਨਾ ਵਰਤੇ। ਦੀਵਾਨਾ ਉਸ ਨੂੰ ਜਾਣਨਾ ਚਾਹੀਏ ਜੋ ਪਰਮੇਸ਼ਰ ਨਾਲ ਸ਼ਰਧਾ ਤੇ ਪ੍ਰੇਮ ਰੱਖਦਾ ਹੋਵੇ ਅਤੇ ਆਪਣੇ ਆਪ ਨੂੰ ਮਾੜਾ ਤੇ ਹੋਰ ਸਭ ਨੂੰ ਚੰਗਾ ਜਾਣੇ। ਇਸ ਪ੍ਰਕਾਰ ਗੁਰੂ ਜੀ ਦੇ ਬਚਨ ਸੁਣ ਕੇ ਸਾਰਿਆਂ ਨੂੰ ਨਿਸ਼ਚਾ ਹੋ ਗਿਆ ਕਿ ਇਹਨਾਂ ਦੀ ਸੰਸਾਰ ਦੇ ਧੰਦਿਆਂ ਨੂੰ ਛੱਡ ਕੇ ਪਰਮਾਤਮਾ ਨਾਲ ਹੀ ਪ੍ਰੀਤ ਹੈ। ਮੁੱਲਾ ਨੇ ਹੱਥ ਜੋੜ ਕੇ ਮਾਫੀ ਮੰਗੀ ਅਤੇ ਆਖਿਆ ਕਿ ਮੇਰੇ ਪਾਸੋਂ ਅਣਜਾਣ ਪੁਣੇ ਨਾਲ ਆਪ ਜੀ ਦੀ ਬੇਅਦਬੀ ਹੋਈ ਹੈ, ਤੁਹਾਡੇ ਵਿੱਚ ਕੋਈ ਦੋਸ਼ ਨਹੀਂ। ਮੁੱਲਾ ਦੀ ਇਹ ਬੇਨਤੀ ਸੁਣ ਕੇ ਸਤਿਗੁਰ ਜੀ ਨੇ ਦਇਆ ਦ੍ਰਿਸ਼ਟੀ ਕਰਕੇ ਉਸ ਦੀ ਅਗਿਆਨਤਾ ਦੂਰ ਕਰ ਦਿੱਤੀ, ਜਿਸ ਕਰਕੇ ਉਸ ਦੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਗਈ। ਉਸਨੇ ਨਵਾਬ ਨੂੰ ਜਾ ਕੇ ਦੱਸਿਆ ਕਿ ਨਾਨਕ ਪੀਰਾਂ ਦਾ ਪੀਰ ਬੜਾ ਧੀਰਜਵਾਨ ਅਤੇ ਵਿਸ਼ਾਲ ਬੁੱਧੀ ਵਾਲਾ ਹੈ। ਮੂਰਖ ਲੋਕ ਜੋ ਇਸ ਭੇਦ ਨੂੰ ਨਹੀਂ ਜਾਣ ਸਕਦੇ, ਉਹ ਕਈ ਦੋਸ਼ ਸਮਝਦੇ ਹਨ। ਜਦ ਮੁੱਲਾ ਨੇ ਗੁਰੂ ਜੀ ਦੀ ਬਹੁਤ ਸਿਫਤ ਕੀਤੀ ਤਾਂ ਨਵਾਬ ਨੇ ਜੈ ਰਾਮ ਜੀ ਨੂੰ ਸੱਦ ਕੇ ਆਖਿਆ ਕਿ ਗੁਰੂ ਜੀ ਦਾ ਵਾਧਾ 760 ਰੁਪਈਆ ਕਿਸ ਨੂੰ ਦਈਏ? ਜੈ ਰਾਮ ਨੇ ਸੋਚ-ਸੋਚ ਕੇ ਦੱਸਿਆ ਕਿ ਇਹ ਗੱਲ ਗੁਰੂ ਜੀ ਤੋਂ ਪੁੱਛ ਲਵੋ। ਨਵਾਬ ਨੇ ਆਪਣਾ ਇੱਕ ਨੌਕਰ ਗੁਰੂ ਜੀ ਪਾਸ ਭੇਜਿਆ, ਪਰ ਗੁਰੂ ਜੀ ਨਾ ਆਏ। ਫਿਰ ਨਵਾਬ ਨੇ ਜਦ ਦੂਜੀ ਵਾਰ ਨੌਕਰ ਭੇਜ ਕੇ ਬੇਨਤੀ ਕੀਤੀ ਕਿ ਮੈਨੂੰ ਤੁਹਾਡੇ ਦਰਸ਼ਨ ਕਰਨ ਦੀ ਲਾਲਸਾ ਹੈ, ਪਰ ਪਾਸ ਆਣ ਕੇ ਦਰਸ਼ਨ ਦਿਓ। ਗੁਰੂ ਜੀ ਨੌਕਰ ਦੇ ਨਾਲ ਚੱਲ ਕੇ ਨਵਾਬ ਦੌਲਤ ਖਾਂ ਪਾਸ ਆ ਗਏ। ਆਪ ਜੀ ਨਵਾਬ ਦੇ ਸਾਹਮਣੇ ਖੜੇ ਹੋ ਰਹੇ, ਉਸ ਨੂੰ ਸਲਾਮ ਨਾ ਕੀਤੀ। ਨਵਾਬ ਨੂੰ ਗੁੱਸਾ ਚੜ੍ਹਿਆ। ਉਸ ਨੇ ਪੁੱਛਿਆ, ਜਦ ਮੈਂ ਪਹਿਲਾਂ ਨੌਕਰ ਭੇਜਿਆ ਸੀ ਤਦੋਂ ਤੁਸੀਂ ਕਿਉਂ ਨਾ ਆਏ? ਗੁਰੂ ਜੀ ਨੇ ਕਿਹਾ, ਹੁਣ ਅਸੀਂ ਤੁਹਾਡੇ ਨੌਕਰ ਨਹੀਂ ਹਾਂ, ਖੁਦਾ ਦੇ ਨੌਕਰ ਹਾਂ। ਜਿਵੇਂ ਪਹਿਲਾਂ ਤੁਹਾਡੇ ਨੌਕਰ ਸਾਂ ਤੇ ਤੁਹਾਡਾ ਹੁਕਮ ਮੰਨਦੇ ਸਾਂ, ਤਿਵੇਂ ਹੀ ਹੁਣ ਅਸੀਂ ਖੁਦਾ ਦੇ ਹੁਕਮ ਵਿੱਚ ਰਹਿੰਦੇ ਹਾਂ ਤੇ ਉਸ ਦਾ ਹੁਕਮ ਹੀ ਮੰਨਦੇ ਹਾਂ। ਨਵਾਬ ਨੂੰ ਇਹ ਉੱਤਰ ਸੁਣ ਕੇ ਬੜਾ ਗੁੱਸਾ ਆਇਆ, ਪਰ ਉਸ ਦਾ ਕੋਈ ਵਸ ਨਾ ਚੱਲੇ। ਨਵਾਬ ਨੇ ਮਨ ਵਿੱਚ ਇਹ ਸੋਚ ਕੇ ਕਿ ਇਸ ਨੂੰ ਮੁਸਲਮਾਨ ਮਤ ਵਿੱਚ ਲੈ ਆਉਣਾ ਚਾਹੀਦਾ ਹੈ, ਗੁਰੂ ਜੀ ਨੂੰ ਆਖਿਆ ਕਿ ਤੁਸੀਂ ਜੋ ਕਹਿੰਦੇ ਹੋ, ਇੱਕ ਖੁਦਾ ਤੋਂ ਬਿਨਾਂ ਮੈਂ ਹਿੰਦੂ ਮੁਸਲਮਾਨ ਵਿੱਚ ਕੋਈ ਭੇਦ ਨਹੀਂ ਸਮਝਦਾ, ਤਾਂ ਅੱਜ ਜੁੰਮੇ ਜਾਣੇ ਕਿ ਸ਼ੁੱਕਰਵਾਰ ਦਾ ਦਿਨ ਹੈ, ਚਲੋ ਮੇਰੇ ਨਾਲ ਮਸੀਤ ਵਿੱਚ ਚੱਲ ਕੇ ਨਮਾਜ਼ ਪੜ੍ਹੋ। ਗੁਰੂ ਜੀ ਨੇ ਕਿਹਾ, ਚਲੋ ਨਵਾਬ ਜੀ, ਜਿੱਥੇ ਤੁਹਾਡਾ ਦਿਲ ਕਰੇ ਚਲੋ, ਅਸੀਂ ਤਿਆਰ ਹਾਂ। ਇਸ ਉਪਰੰਤ ਨਵਾਬ ਆਪ ਜੀ ਨੂੰ ਨਾਲ ਲੈ ਕੇ ਨਮਾਜ਼ ਪੜ੍ਹਨ ਮਸੀਤ ਨੂੰ ਤੁਰ ਪਿਆ। ਇਸ ਗੱਲ ਦਾ ਸਾਰੇ ਪਿੰਡ ਵਿੱਚ ਰੌਲਾ ਪੈ ਗਿਆ ਕਿ ਨਾਨਕ ਜੀ ਨੂੰ ਮੁਸਲਮਾਨ ਕਰਨ ਵਾਸਤੇ ਨਵਾਬ ਮਸੀਤ ਵਿੱਚ ਲੈ ਗਿਆ ਹੈ। ਇਹ ਗੱਲ ਬੜੀ ਅਯੋਗ ਹੋਣ ਲੱਗੀ ਹੈ, ਅੱਗੇ ਕਦੇ ਇਸ ਤਰ੍ਹਾਂ ਨਹੀਂ ਹੋਇਆ। ਬਹੁਤ ਸਾਰੇ ਹਿੰਦੂ ਮੁਸਲਮਾਨ ਲੋਕ ਪਿੱਛੇ ਲੱਗ ਕੇ ਤੁਰ ਪਏ। ਜਦ ਜੈ ਰਾਮ ਜੀ ਨੂੰ ਪਤਾ ਲੱਗਾ ਤਾਂ ਉਹ ਮਨ ਵਿੱਚ ਬੜੇ ਦੁਖੀ ਹੋਏ, ਵਿਚਾਰਨ ਲੱਗੇ, ਅਸੀਂ ਕੁਝ ਸੋਚਿਆ ਸੀ ਤੇ ਬਣ ਕੁਝ ਹੋਰ ਗਿਆ ਹੈ। ਲੈਣ ਆਏ ਸੀ, ਬਾਕੀ ਨਿਕਲੇ ਵਾਧੇ ਰੁਪਈਏ, ਪਰ ਇਹ ਉਲਟੀ ਕਾਰ ਹੋਰ ਹੀ ਹੋਣ ਲੱਗੀ ਹੈ। ਕਾਲੂ ਜੀ ਨੂੰ ਅਤੇ ਮੂਲ ਚੰਦ ਜੀ ਨੂੰ ਕੀ ਉੱਤਰ ਦਿਆਂਗੇ?
ਇਹ ਸੋਚਾਂ ਸੋਚਦੇ ਘਰ ਚਲੇ ਗਏ ਅਤੇ ਅਫਸੋਸ ਨਾਲ ਨੀਵੀਂ ਪਾ ਕੇ ਬੈਠ ਗਏ। ਬੇਬੇ ਨਾਨਕੀ ਜੀ ਨੇ ਪੁੱਛਿਆ ਕਿ ਆਪ ਉਦਾਸ ਤੇ ਚਿੰਤਾਵਾਨ ਕਿਉਂ ਹੋ? ਜੈ ਰਾਮ ਜੀ ਨੇ ਦੱਸਿਆ ਕਿ ਸਾਡੀ ਜਿੱਥੇ ਕਿੱਥੇ ਬਦਨਾਮੀ ਹੋ ਰਹੀ ਹੈ ਕਿ ਤੁਹਾਡਾ ਭਰਾ ਨਵਾਬ ਨਾਲ ਮਸੀਤ ਵਿੱਚ ਨਮਾਜ਼ ਪੜ੍ਹਨ ਗਿਆ ਹੈ। ਸੋ ਮੈਂ ਸੋਚ ਰਿਹਾ ਹਾਂ ਕਿ ਇਸ ਦਾ ਕੀ ਯਤਨ ਕੀਤਾ ਜਾਵੇ। ਸਾਰੀ ਗੱਲ ਸੁਣ ਕੇ ਬੇਬੇ ਜੀ ਨੇ ਕਿਹਾ, ਤੁਸੀਂ ਸੁਆਮੀ ਜੀ ਕੋਈ ਚਿੰਤਾ ਨਾ ਕਰੋ, ਮੇਰੇ ਭਰਾਤਾ ਜੀ ਨੂੰ ਕੋਈ ਨਹੀਂ ਭਰਮਾ ਸਕਦਾ। ਜਦ ਪੌਣ, ਪਾਣੀ, ਅਗਨੀ ਤੇ ਯਮ ਆਦਿ ਦੇਵਤੇ ਉਹਨਾਂ ਦੀ ਆਗਿਆ ਦਾ ਪਾਲਣ ਕਰਦੇ ਹਨ, ਫਿਰ ਇਹ ਨਵਾਬ ਆਦਿਕ ਆਦਮੀ ਵਿਚਾਰੇ ਉਹਨਾਂ ਨੂੰ ਕੀ ਕਰ ਸਕਦੇ ਹਨ? ਹਾਂ, ਜੇ ਤੁਹਾਨੂੰ ਧੀਰਜ ਨਹੀਂ ਬੱਝਦੀ ਤਾਂ ਪ੍ਰੋਹਤ ਨੂੰ ਭੇਜ ਕੇ ਪਤਾ ਕਰ ਲਵੋ ਕਿ ਉੱਥੇ ਕੀ ਹੁੰਦਾ ਹੈ। ਤਦ ਜੈ ਰਾਮ ਜੀ ਨੇ ਨਿਧੇ ਬ੍ਰਾਹਮਣ ਨੂੰ ਸੱਦ ਕੇ ਆਖਿਆ ਕਿ ਮਸੀਤ ਵਿੱਚ ਜਾ ਕੇ ਵੇਖੋ ਉੱਥੇ ਨਾਨਕ ਜੀ ਕੀ ਕਰਦੇ ਹਨ। ਤਦ ਨਿਧਾ ਆਦਮੀਆਂ ਦੀ ਭੀੜ ਨੂੰ ਲੰਘ ਕੇ ਮਸੀਤ ਵਿੱਚ ਇੱਕ ਪਾਸੇ ਹੋ ਕੇ ਜਾ ਬੈਠਾ। ਜਦ ਸ੍ਰੀ ਗੁਰੂ ਜੀ ਨਵਾਬ ਸਮੇਤ ਮਸੀਤ ਵਿੱਚ ਚਲੇ ਗਏ ਤਾਂ ਹਿੰਦੂ ਲੋਕ ਬਾਹਰ ਖੜ੍ਹੇ ਵੇਖਣ ਨਾਲੇ ਪਰਮੇਸ਼ਰ ਦੀ ਆਰਾਧਨਾ ਕਰਦੇ ਹੋਏ ਕਹਿਣ ਕਿ ਪਰਮੇਸ਼ਰ ਹੀ ਪੱਤ ਰੱਖੇ। ਗੁਰੂ ਤੇ ਨਵਾਬ ਨੇ ਪਹਿਲਾਂ ਪਾਣੀ ਨਾਲ ਆਪਣਾ ਹੱਥ ਮੂੰਹ ਧੋਤਾ ਤੇ ਫਿਰ ਪੱਛਮ ਜਾਣੀ ਕਿ ਲਹਿੰਦੇ ਦਿਸ਼ਾ ਵੱਲ ਮੂੰਹ ਕਰਕੇ ਖੜ੍ਹੇ ਹੋ ਕੇ ਨਮਾਜ਼ ਪੜ੍ਹਨ ਲੱਗੇ। ਗੁਰੂ ਜੀ ਚੁੱਪ ਕਰਕੇ ਉਹਨਾਂ ਦੇ ਪਾਸ ਹੀ ਖੜ੍ਹੇ ਰਹੇ। ਨਮਾਜ਼ ਪੜ੍ਹ ਕੇ ਨਵਾਬ ਨੇ ਪੁੱਛਿਆ, ਤੁਸੀਂ ਖੜ੍ਹੇ ਕਿਉਂ ਰਹੇ, ਸਾਡੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਗੁਰੂ ਜੀ ਨੇ ਕਿਹਾ, ਮੈਂ ਨਮਾਜ਼ ਕਿਸ ਨਾਲ ਪੜ੍ਹਦਾ? ਨਵਾਬ ਨੇ ਕਿਹਾ, ਮੇਰੇ ਨਾਲ। ਗੁਰੂ ਜੀ ਨੇ ਕਿਹਾ, ਤੁਸੀਂ ਭਾਵੇਂ ਖੜ੍ਹੇ ਤਾਂ ਇੱਥੇ ਸੀ, ਪਰ ਮਨ ਕਰਕੇ ਤੁਸੀਂ ਕੰਧਾਰ ਵਿੱਚ ਘੋੜੇ ਖਰੀਦ ਰਹੇ ਸੀ। ਜਿਸ ਮਨ ਨੇ ਨਮਾਜ਼ ਪੜ੍ਹਨੀ ਸੀ ਉਹ ਤਾਂ ਇੱਥੇ ਨਹੀਂ ਸੀ, ਮੈਂ ਨਮਾਜ਼ ਕਿਸ ਨਾਲ ਪੜ੍ਹਦਾ? ਕਾਜੀ ਨੇ ਕਿਹਾ, ਤੁਹਾਡੇ ਮਨ ਵਿੱਚ ਡਰ ਨਹੀਂ? ਤੁਸੀਂ ਨਵਾਬ ਦੇ ਸਾਹਮਣੇ ਝੂਠ ਬੋਲ ਰਹੇ ਹੋ। ਨਵਾਬ ਨੇ ਝੱਟ ਹੀ ਕਾਜੀ ਨੂੰ ਕਿਹਾ, ਨਹੀਂ, ਨਾਨਕ ਜੀ ਸੱਚ ਬੋਲ ਰਹੇ ਹਨ। ਸਜਦੇ ਸਮੇਂ ਮੇਰੇ ਮਨ ਠੀਕ ਹੀ ਕੰਧਾਰ ਗਿਆ ਹੋਇਆ ਸੀ। ਕਾਜੀ ਨੇ ਕਿਹਾ, ਨਵਾਬ ਜੀ, ਤੁਹਾਡਾ ਮਨ ਕੰਧਾਰ ਗਿਆ ਹੋਇਆ ਸੀ ਤਾਂ ਇਸ ਨੇ ਮੇਰੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਮੈਂ ਤਾਂ ਪੂਰੀ ਤਰ੍ਹਾਂ ਨਮਾਜ਼ ਪੜ੍ਹੀ ਹੈ। ਗੁਰੂ ਜੀ ਨੇ ਕਿਹਾ, ਕਾਜੀ ਜੀ, ਤੁਸੀਂ ਨਮਾਜ਼ ਠੀਕ ਅਦਾ ਕੀਤੀ ਹੈ। ਖੜ੍ਹੇ ਤੁਸੀਂ ਇੱਥੇ ਸੀ ਤੇ ਮਨ ਤੁਹਾਡਾ ਘਰ ਸੀ ਕਿ ਅੱਜ ਘੋੜੀ ਨੇ ਜੋ ਵਛੇਰਾ ਦਿੱਤਾ ਹੈ ਉਹ ਵਿਹੜੇ ਦੇ ਟੋਏ ਵਿੱਚ ਡਿੱਗ ਨਾ ਪਵੇ। ਉਸ ਵਛੇਰੇ ਦੇ ਨਾਲ ਹੀ ਤੁਹਾਡਾ ਮਨ ਭੱਜਾ ਫਿਰਦਾ ਸੀ। ਗੁਰੂ ਜੀ ਦੇ ਬਚਨ ਸੁਣ ਕੇ ਨਵਾਬ ਨੇ ਹੱਸ ਕੇ ਕਾਜੀ ਨੂੰ ਪੁੱਛਿਆ ਕਿ ਇਹ ਗੱਲ ਠੀਕ ਹੈ? ਕਾਜੀ ਨੇ ਕਿਹਾ, ਹਾਂਜੀ, ਜੋ ਇਹਨਾਂ ਕਿਹਾ ਸੱਚ ਹੈ। ਇਹ ਗੱਲ ਕਾਜੀ ਦੀ ਸੁਣ ਕੇ ਨਵਾਬ ਹੈਰਾਨ ਪਰੇਸ਼ਾਨ ਹੋ ਗਿਆ ਅਤੇ ਗੁਰੂ ਜੀ ਦੇ ਚਰਨ ਫੜ ਕੇ ਆਖਿਆ ਕਿ ਅਸੀਂ ਤੁਹਾਡੀ ਮਹਿਮਾ ਨਹੀਂ ਜਾਣੀ, ਤੁਸੀਂ ਖੁਦਾ ਦਾ ਰੂਪ ਹੋ। ਮੈਂ ਜੋ ਤੁਹਾਨੂੰ ਕਿਹਾ ਸੀ ਉਹ ਅਣਜਾਣ ਪੁਣੇ ਵਿੱਚ ਕਿਹਾ ਸੀ, ਉਸ ਦੀ ਮਾਫੀ ਦੇ ਦਿਓ, ਮੇਰੇ ਗੁਨਾਹ ਮਾਫ ਕਰੋ। ਮੇਰਾ ਮਨ ਵਿਸ਼ਿਆਂ ਦੇ ਅਧੀਨ ਹੈ, ਇਸ ਅਮੋੜ ਮਨ ਨੂੰ ਵਸ ਕਰ ਦਿਓ। ਸਤਿਗੁਰ ਜੀ ਨੇ ਨਵਾਬ ਦੀ ਸ਼ਰਧਾ ਵੇਖ ਕੇ ਉਸ ਨੂੰ ਆਖਿਆ, ਖਾਨ ਜੀ, ਕੰਨ ਦੇ ਕੇ ਧਿਆਨ ਨਾਲ ਸੁਣੋ।
ਇਹ ਮਨ ਬੜਾ ਚੰਚਲ ਹੈ, ਇਸ ਨੂੰ ਰੋਕਣਾ ਕਠਿਨ ਹੈ, ਪਰ ਜੇ ਰੁਕ ਜਾਵੇ ਤਾਂ ਫਿਰ ਇਸ ਦਾ ਕੋਈ ਮੁੱਲ ਨਹੀਂ ਹੈ। ਇਸ ਨੂੰ ਰੋਕਣ ਤੋਂ ਬਿਨਾਂ ਪੜ੍ਹਨਾ ਸੁਣਨਾ ਸਭ ਬੇਅਰਥ ਹੈ, ਕਿਉਂਕਿ ਇਸ ਤਰ੍ਹਾਂ ਮਨ ਵਿੱਚ ਪ੍ਰੇਮ ਨਹੀਂ ਉਪਜਦਾ ਤੇ ਗੁਣਹੀਨ ਹੀ ਰਹਿੰਦਾ ਹੈ। ਜਿਵੇਂ ਪਾਰਾ ਉਂਗਲੀ ਹੇਠਾਂ ਕਾਬੂ ਨਹੀਂ ਰਹਿੰਦਾ, ਪਰ ਜਦ ਉਸ ਨੂੰ ਮਾਰਨ ਵਾਲੀ ਦਵਾਈ ਮਿਲ ਜਾਵੇ ਤਾਂ ਇਸ ਨੂੰ ਮਾਰ ਕੇ ਥਿਰ ਕਰ ਦਿੰਦੀ ਹੈ। ਇਸੇ ਤਰ੍ਹਾਂ ਇਹ ਮਨ ਪੂਰੇ ਸਤਿਗੁਰੂ ਜੀ ਦੇ ਮਿਲ ਜਾਣ ਕਰਕੇ ਸਥਿਰਤਾ ਧਾਰਨ ਕਰ ਲੈਂਦਾ ਹੈ। ਗੁਰੂ ਜੀ ਨੇ ਕਿਹਾ, ਨਵਾਬ ਜੀ, ਰਾਗ ਤੇ ਦਵੈਖ ਦੀ ਮੈਲ ਨੂੰ ਮਨ ਤੋਂ ਦੂਰ ਕਰਕੇ ਪ੍ਰਭੂ ਦਾ ਭਾਣਾ ਮੰਨੋ ਅਤੇ ਪ੍ਰਭੂ ਦੇ ਨਾਮ ਨੂੰ ਸਿਮਰ ਕਰਕੇ ਆਪਣਾ ਜਨਮ ਧੰਨਤਾ ਯੋਗ ਕਰੋ। ਨਵਾਬ ਨੇ ਸਤਿਗੁਰੂ ਜੀ ਦੇ ਇਹ ਹਿੱਤ ਉਪਦੇਸ਼ ਦੇ ਬਚਨ ਸੁਣ ਕੇ ਹਿਰਦੇ ਵਿੱਚ ਧਾਰਨ ਕਰ ਲਏ ਅਤੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਆਪ ਜੀ ਦੇ 760 ਰੁਪਏ ਮੂਲ ਚੰਦ ਕਹਿੰਦਾ ਹੈ ਕਿ ਉਸ ਨੂੰ ਦੇ ਦਿਓ, ਪਰ ਤੁਸੀਂ ਜਿਸ ਤਰ੍ਹਾਂ ਹੁਕਮ ਕਰੋ ਉਸ ਤਰ੍ਹਾਂ ਹੀ ਕੀਤਾ ਜਾਵੇਗਾ। ਸਤਿਗੁਰ ਜੀ ਨੇ ਕਿਹਾ, ਅਸਾਂ ਜੋ ਕਹਿਣਾ ਸੀ ਕਹਿ ਦਿੱਤਾ ਹੋਇਆ ਹੈ, ਹੁਣ ਜਿਵੇਂ ਤੁਹਾਡੀ ਮਰਜ਼ੀ ਹੈ ਕਰੋ। ਨਵਾਬ ਨੇ ਕਿਹਾ, ਮੈਂ ਚਾਹੁੰਦਾ ਹਾਂ ਕਿ ਅੱਧਾ ਧਨ ਫਕੀਰਾਂ ਨੂੰ ਅਤੇ ਅੱਧਾ ਮੂਲ ਚੰਦ ਨੂੰ ਦੇ ਦਿੱਤਾ ਜਾਵੇ। ਗੁਰੂ ਜੀ ਨੇ ਕਿਹਾ, ਜਿਸ ਤਰ੍ਹਾਂ ਤੁਹਾਡੇ ਮਨ ਵਿੱਚ ਆਇਆ ਹੈ ਤਿਵੇਂ ਹੀ ਕਰੋ, ਤੁਹਾਨੂੰ ਕੋਈ ਨਹੀਂ ਹਟਾਵੇਗਾ। ਗੁਰੂ ਜੀ ਇਹ ਗੱਲ ਆਖ ਕੇ ਮਸੀਤ ਤੋਂ ਬਾਹਰ ਆ ਗਏ ਤੇ ਨਿੱਧਾ ਬ੍ਰਾਹਮਣ ਦੌੜ ਕੇ ਜੈ ਰਾਮ ਜੀ ਪਾਸ ਘਰ ਚੱਲਿਆ। ਜਦ ਨਿੱਧੇ ਸਾਰਾ ਹਾਲ ਜੈ ਰਾਮ ਜੀ ਨੂੰ ਦੱਸਿਆ ਤਾਂ ਜੈ ਰਾਮ ਜੀ ਸੁਣ ਕੇ ਬੜੇ ਪ੍ਰਸੰਨ ਹੋਏ। ਬੇਬੇ ਨਾਨਕੀ ਜੀ ਨੇ ਨਿੱਧੇ ਨੂੰ ਪੁੱਛਿਆ, ਭਰਾਤਾ ਜੀ ਹੁਣ ਕਿੱਥੇ ਹਨ? ਅਜੇ ਇਹ ਗੱਲ ਹੋ ਹੀ ਰਹੀ ਸੀ ਕਿ ਤੁਲਸਾ ਦਾਸੀ ਨੇ ਦੱਸਿਆ ਕਿ ਬੇਬੇ ਜੀ, ਗੁਰੂ ਜੀ ਆਏ ਹਨ। ਗੁਰੂ ਜੀ ਦਾ ਆਣਾ ਸੁਣ ਕੇ ਭਾਈਆ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਨੂੰ ਇਉਂ ਜਾਪੇ ਕਿ ਜਿਵੇਂ ਖੁਸ਼ੀ ਦਾ ਚੰਦ ਚੜ੍ਹ ਗਿਆ ਹੈ। ਕੰਵਲ ਵਰਗਾ ਮੁਖੜਾ ਵੇਖ ਕੇ ਦੋਹਾਂ ਇਸਤਰੀ ਭਰਤੇ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ। ਦੋਹਾਂ ਦੀ ਚਿੰਤਾ ਦੂਰ ਹੋ ਗਈ ਅਤੇ ਖੁਸ਼ੀ ਵਿੱਚ ਫੁੱਲ ਗਏ। ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਨੇ ਪੁੱਛਿਆ, ਭਰਾ ਜੀ, ਸਾਨੂੰ ਛੇਤੀ ਦੱਸੋ ਕਿ ਮਸੀਤ ਵਿੱਚ ਕੀ ਕੁਝ ਬੀਤਿਆ। ਗੁਰੂ ਜੀ ਨੇ ਕਿਹਾ, ਜੋ ਬੀਤ ਗਈ ਉਸ ਦੀ ਹੁਣ ਕੀ ਵਿਚਾਰ ਕਰਨੀ ਹੈ। ਜਿਹੜੇ ਲੋਕ ਉਸ ਸਮੇਂ ਸਾਡੇ ਪਾਸ ਸਨ ਉਹਨਾਂ ਨੇ ਸਭ ਕੁਝ ਤੁਹਾਨੂੰ ਦੱਸ ਹੀ ਦਿੱਤਾ ਹੋਵੇਗਾ। ਪਰ ਜੈ ਰਾਮ ਜੀ ਨੇ ਹੱਥ ਜੋੜ ਕੇ ਆਖਿਆ, ਫਿਰ ਵੀ ਤੁਸੀਂ ਆਪਣੀ ਜ਼ਬਾਨੀ ਜੋ ਕੁਝ ਉੱਥੇ ਬੀਤਿਆ ਹੈ ਸਾਨੂੰ ਸੁਣਾਓ, ਕਿਉਂਕਿ ਜੇ ਕੋਈ ਹੋਰ ਸਾਨੂੰ ਪੁੱਛੇਗਾ ਤਾਂ ਅਸੀਂ ਉਸ ਨੂੰ ਕੀ ਦੱਸਾਂਗੇ। ਸਾਨੂੰ ਆਪਣੇ ਮੁਖਾਰ ਬਿੰਦ ਤੋਂ ਸੁਣਾ ਕੇ ਪ੍ਰਸੰਨਤਾ ਬਖਸ਼ੋ। ਤਦ ਗੁਰੂ ਜੀ ਨੇ ਜੋ ਕੁਝ ਮਸੀਤ ਵਿੱਚ ਬੀਤਿਆ ਸੀ ਸਾਰਾ ਹਾਲ ਸੁਣਾਇਆ ਅਤੇ ਇਹ ਵੀ ਦੱਸਿਆ ਕਿ ਨਵਾਬ ਨੇ ਅੱਧਾ ਰੁਪਇਆ ਸੀਰੀ ਚੰਦ ਨੂੰ ਅਤੇ ਅੱਧਾ ਫਕੀਰਾਂ ਨੂੰ ਦਾਨ ਦੇਣ ਵਾਸਤੇ ਆਖ ਕੇ ਉਹ ਆਪਣੇ ਘਰ ਨੂੰ ਚਲਿਆ ਗਿਆ ਤੇ ਅਸੀਂ ਤੁਹਾਡੇ ਪਾਸ ਆ ਗਏ ਹਾਂ।
ਇਸ ਨੂੰ ਭਾਵੇਂ ਚੰਗੀ ਸਮਝੋ ਤੇ ਭਾਵੇਂ ਮਾੜੀ, ਚਾਰ ਵਰਨਾਂ ਦੇ ਜਿਹੜੇ ਲੋਕ ਉੱਥੇ ਜੁੜੇ ਹੋਏ ਸਨ, ਉਹ ਸਾਰੇ ਇਹ ਗੱਲਾਂ ਸੁਣ ਕੇ ਨਵਾਬ ਤੇ ਕਾਜੀ ਨਾਲ ਬਹੁਤ ਹੱਸਦੇ ਸਨ। ਜਦ ਇਹ ਸਭ ਕੁਝ ਸੁਣ ਕੇ ਜੈ ਰਾਮ ਜੀ ਬਹੁਤ ਖੁਸ਼ ਹੋਏ ਤਾਂ ਬੇਬੇ ਨਾਨਕੀ ਜੀ ਨੇ ਕਿਹਾ, ਸਵਾਮੀ ਜੀ, ਤੁਹਾਨੂੰ ਹੁਣ ਪ੍ਰਤੀਤ ਆਈ ਹੈ ਕਿ ਨਹੀਂ? ਤੁਸੀਂ ਚਿੰਤਾ ਕਰਦੇ ਧੀਰਜ ਨਹੀਂ ਸੀ ਧਰਦੇ। ਉੱਠੋ, ਹੁਣ ਭੋਜਨ ਤਿਆਰ ਹੈ, ਭੋਜਨ ਛਕੀਏ। ਜੈ ਰਾਮ ਜੀ ਨੇ ਬਹੁਤ ਵਾਰ ਆਖ ਕੇ ਗੁਰੂ ਨਾਨਕ ਜੀ ਨੂੰ ਆਪਣੇ ਨਾਲ ਭੋਜਨ ਛਕਣ ਵਾਸਤੇ ਤਿਆਰ ਕਰ ਲਿਆ ਅਤੇ ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਵੀ ਨਾਲ ਲਿਆ। ਗੁਰੂ ਜੀ ਅਤੇ ਜੈ ਰਾਮ ਜੀ ਰਸੋਈ ਵਿੱਚ ਜਾ ਬੈਠੇ। ਬੇਬੇ ਨਾਨਕੀ ਜੀ ਨੇ ਬੜੇ ਸਵਾਦੀ ਅੰਮ੍ਰਿਤ ਭੋਜਨ ਪਰੋਸ ਕੇ ਭਾਈ ਬਾਲਾ ਤੇ ਗੁਰੂ ਜੀ ਹੋਰਾਂ ਨੂੰ ਛਕਾਏ। ਭੋਜਨ ਛਕ ਕੇ ਗੁਰੂ ਜੀ ਪਲੰਘ ਉੱਤੇ ਬਿਰਾਜ ਗਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।